ਕਈਆਂ ਨੂੰ ਏਜੰਟ ਟੱਕਰਦੇ ਆ, ਕਈਆਂ ਨੂੰ ਐਜੂਕੇਸ਼ਨ ਕੰਸਲਟੈਂਟ ਟੱਕਰਦਾ। ਜਿਹਨੂੰ ਕੰਸਲਟੈਂਟ ਟੱਕਰਦਾ, ਉਹ ਹੱਥ ਜੋੜ ਕੇ ਪਾਸਪੋਰਟ ਵਾਪਸ ਦੇ ਦਿੰਦਾ ਕਿ ਭਰਾ, ਮੈਂ ਤੇਰੀ ਪ੍ਰੋਫਾਈਲ ਕਰਨ ਜੋਗਾ ਨਹੀਂ ਜਾਂ ਮੈਂ ਤੇਰੀ ਪ੍ਰੋਫਾਈਲ ਕਰਨ ਦੇ ਲਾਇਕ ਨਹੀਂ, ਤੂੰ ਮੇਰਾ ਭਰਾ ਕਿਤੋਂ ਹੋਰ ਫਾਈਲ ਲਾ ਲਾ।
ਤੁਸੀਂ ਕੈਟਾਗਰੀਆਂ ਬਣਾਤੀ ਏਜੰਟਸ ਤੇ ਕੰਸਲਟੈਂਟ।
ਵਧੀਆ ਭਾਜੀ, ਬਣੀਆਂ ਹੋਣਗੀਆਂ, ਡਿਫਰੈਂਸ਼ੀਏਟ ਉਹ ਪਤਾ ਲੱਗੇਗਾ ਆਪਾਂ ਨੂੰ ਡਿਫਰੈਂਸ ਕੀ ਹੈ, ਉਸ ਅਕੋਰਡਿੰਗ ਹੀ ਬੰਦਾ ਸਿਲੈਕਟ ਕਰਕੇ ਆਪਣੀ ਐਪਲੀਕੇਸ਼ਨ ਲਾਉਣ ਜਾਏਗਾ।
ਭਾਈਚਾਰਾ ਤੁਹਾਡਾ ਨਾਰਾਜ਼ ਨਾ ਹੋ ਜੇ, ਦੇਖੋ।
ਭਾਜੀ ਵੇਖੋ, ਜਿਹਨੂੰ ਨਾਰਾਜ਼
ਇੰਨਾ ਇੰਨਾ ਜੇ ਓਪਨਲੀ ਬੰਦਾ ਬੋਲੇ, ਕਈ ਵਾਰੀ ਗੁੱਸਾ ਕਰ ਜਾਂਦੇ।
ਵੇਖੋ, ਨਾਰਾਜ਼ ਉਹਨਾਂ ਨੇ ਹੋਣਾ ਜਿਹੜੇ ਐਕਚੁਅਲੀ ਕੰਮ ਕਰ ਰਹੇ ਆ।
ਕਿ ਪਤਾ ਹੁੰਦਾ ਵਾ, ਕੰਸਲਟੈਂਟ ਕਹਿ ਲਓ, ਏਜੰਟ ਕਹਿ ਲਓ, ਪਤਾ ਹੁੰਦਾ ਜਦੋਂ ਮੈਂ ਤੁਹਾਡੇ ਕੋਲ ਆਇਆ ਵੀਜ਼ਾ ਲੈ ਕੇ ਜਾਂ ਕੋਈ ਬੱਚਾ ਆਇਆ, ਪਤਾ ਲੱਗ ਜਾਂਦਾ ਪਹਿਲੀ ਨਜ਼ਰੇ ਦੇਖ ਕੇ ਕਿ ਇਹਦਾ ਬਣਨਾ ਵਾ ਕਿ ਇਹ ਮੁਰਗਾ ਵਾ।
ਵੇਖੋ, ਮੁਰਗਾ ਬਣਿਆ 30 ਲੱਖ ਦੇ ਦੇਗਾ, ਅਸਲ ਐਪਲੀਕੇਸ਼ਨ ਹੋਏਗੀ, ਸਹੀ ਐਪਲੀਕੇਸ਼ਨ ਹੋਏਗੀ ਤੇ 30,000 ਰੁਪਈਆ ਦੇ ਦੇਗਾ ਕਿ ਕੈਨੇਡਾ ਦਾ ਮੈਂ ਵੱਖਰਾ ਜਹਾਜ਼ ਖੜਾ ਕਰਕੇ ਬੈਠਾ, ਦਿੱਲੀ ਏਅਰਪੋਰਟ ਤੇ ਮੇਰੇ ਯੂਕੇ ਆਸਟ੍ਰੇਲੀਆ ਦੇ ਖੜੇ ਨੇ, ਮੇਰਾ ਕੋਈ ਜਹਾਜ਼ ਨਹੀਂ ਖੜਾ।
ਹੂੰ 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 ਹੂੰ
ਪ੍ਰੋਫਾਈਲ ਐਲੀਜੀਬਲ ਹੈ, ਗਲੋਬਲ ਸਕਾਈਲਾਈਨ ਕੋ ਆ ਕੇ ਆਪਣੀ ਐਪਲੀਕੇਸ਼ਨ ਅਪਲਾਈ ਕਰੋ। ਪ੍ਰੋਫਾਈਲ ਐਲੀਜੀਬਲ ਨਹੀਂ ਹੈਗੀ, ਮੈਂ ਏਜੰਟੀ ਨਹੀਂ ਕਰਦਾ ਭਾਜੀ।
ਹੂੰ
ਮੈਂ ਕਿਹਾ ਕੁੜੇ, ਤੁਸੀਂ ਆਪਣੀ ਐਪਲੀਕੇਸ਼ਨ ਜੇ ਤੁਹਾਨੂੰ ਕੰਸਲਟੈਂਟ ਖਰਾਬ ਕਰ ਹੀ ਰਿਹਾ ਤਾਂ ਐਪਲੀਕੇਸ਼ਨ ਵਾਪਸ ਚੁੱਕ ਲੈ।
ਹੂੰ
ਕਹਿੰਦੀ ਸਰ, ਉਹਨੇ ਨਾ ਮੇਰੇ ਕੋਲ 2 ਲੱਖ ਰੁਪਈਆ ਲਿਆ ਆ। ਮੈਂ ਕਿਹਾ ਕਿਸ ਚੀਜ਼ ਦਾ? ਕਹਿੰਦੇ ਸਰ, ਉਹਨਾਂ ਨੇ ਕਿਹਾ ਸੀ ਤੁਹਾਡੀ i20 ਦੀ ਫੀਸ ਹੈ। ਮੈਂ ਕਿਹਾ ਭੈਣ ਮੇਰੀ ਹੈ, i20 ਦੀ ਫੀਸ $200 ਹੈ, ਤੁਸੀਂ 2 ਲੱਖ ਕਿਸ ਚੀਜ਼ ਦਾ ਦੇ ਕੇ ਆਏ ਹੋ? ਕਹਿੰਦੇ ਨਹੀਂ ਸਰ, ਉਹਨਾਂ ਨੇ ਕਿਹਾ ਸੀ ਤੇ ਅਸੀਂ ਦੇ ਦਿੱਤਾ। ਮੈਂ ਕਿਹਾ ਫਿਰ ਕੰਸਲਟੈਂਟ ਮਾੜਾ ਨਹੀਂ, ਫਿਰ ਗਲਤੀ ਤੁਹਾਡੀ ਹੈ।
ਹੂੰ। ਲੋਕਾਂ ਦੀ ਵੀ ਇਗਨੋਰੈਂਸ ਹੈਗੀ ਬਹੁਤ ਬਹੁਤ ਜ਼ਿਆਦਾ ਅਣਗਹਿਲੀ ਆ।
ਭਾਜੀ, ਇਗਨੋਰੈਂਸ ਨਹੀਂ ਹੈਗੀ, ਅਣਗਹਿਲੀ ਹੈ। ਮੈਂ ਤੁਹਾਡੀ ਜੇਬ ਚੋਂ 2 ਲੱਖ ਰੁਪਈਆ ਜੇ ਕਢਾ ਰਿਹਾ ਨਾ ਬਿਨਾਂ ਵੀਜ਼ਾ ਲੈ ਕੇ ਦਿੱਤੇ, ਮੇਰੇ 'ਚ ਕੋਈ ਇਹੋ ਜਿਹਾ ਟੈਲੈਂਟ ਹੈਗਾ ਮੈਂ ਤਾਂ 2 ਲੱਖ ਕਢਾ ਰਿਹਾ, ਨਹੀਂ ਤਾਂ ਮੈਨੂੰ ਤੁਸੀਂ ਕਿਸੇ ਦੀ ਜੇਬ ਚੋਂ 10 ਰੁਪਈਏ ਕਢਾ ਕੇ ਵਿਖਾਓ ਜੇ ਤੁਹਾਡੇ 'ਚ ਟੈਲੈਂਟ ਨਹੀਂ ਇਹ ਗੱਲ।
ਹੂੰ। ਤੇ ਜਿਵੇਂ ਮੈਂ ਕਹਿ ਕੇ ਹਟਿਆ ਕਿ ਆਪਾਂ ਕੋਈ ਤਾਰੀਫਾਂ ਨਹੀਂ ਕਰਨੀਆਂ, ਸਵਾਲ ਸਿੱਧੇ ਤੇ ਸਿੱਧੇ ਜਵਾਬ ਲੈਣੇ ਆ।
Thank you very much. ਮੈਂ ਨਾ ਤਾਰੀਫਾਂ ਕਰਾਉਣ ਆਇਆ ਤੇ ਨਾ ਮੈਂ ਇਹੋ ਜਿਹੀ ਕੋਈ ਪ੍ਰਮੋਸ਼ਨ ਕਰਨ ਆਇਆ ਕਿ ਤੁਹਾਨੂੰ ਇਹ ਲੱਗੇ ਕਿ ਮੈਂ ਕੋਈ ਪ੍ਰਮੋਸ਼ਨ ਸਕਿੱਟ ਪਲੇ ਕਰਨ ਲੱਗਾ।
ਹੂੰ ਹੂੰ।
ਜਿਹੜੀਆਂ ਗੱਲਾਂ ਜਿਹੜੀਆਂ ਪੁੱਛਣੀਆਂ ਜਾਂ ਜਿੰਨਾ ਦੇ ਜਵਾਬ ਦਊਂਗਾ ਉਹ ਸਿੱਧੇ ਹੋਣਗੇ ਤੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ।
ਕੰਮ ਠੀਕ ਚੱਲ ਰਿਹਾ ਹੁਣ ਤਾਂ?
ਬਹੁਤ ਕਿਰਪਾ ਬਾਬਾ ਜੀ ਦੀ।
ਕੈਨੇਡਾ ਨੇ ਜਿਹੜੀ ਸਰਕਾਰ ਨੇ ਨਵੇਂ ਕਹਿੰਦੇ ਰੂਲ ਲਿਆਂਦੇ, ਕਹਿੰਦੇ ਲੱਕ ਤੋੜ ਕੇ ਰੱਖਤਾ ਇਮੀਗ੍ਰੇਸ਼ਨ ਵਾਲਿਆਂ ਦਾ।
ਕਿੰਨਾ ਦਾ ਟੁੱਟਾ? ਸਾਡਾ ਨਹੀਂ ਟੁੱਟਾ।
ਹੂੰ
ਬਚਾ ਹੀ ਹੈ ਬਾਬਾ ਦੀਪ ਸਿੰਘ ਦੀ ਸ਼ੁਰੂ ਤੋਂ ਕਿਰਪਾ, ਅੱਗੇ ਵੀ ਰਹੇਗੀ, ਬਣੀ ਰਹੇਗੀ।
ਹੂੰ।
ਲੱਕ ਉਹਨਾਂ ਦੇ ਟੁੱਟੇ ਜਿਨ੍ਹਾਂ ਨੇ ਦੁਕਾਨਾਂ ਖੋਲੀਆਂ ਸੀਗੀਆਂ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਆਉਂਦਾ ਸਿਰਫ ਕੈਨੇਡਾ ਹੈ।
ਦੋ ਨੰਬਰ ਵਾਲਿਆਂ ਤੋਂ।
ਵੇਖੋ, 2 ਨੰਬਰ ਵਰਡ ਨਹੀਂ ਮੈਂ ਯੂਜ਼ ਕਰੂੰਗਾ, ਏਜੰਟਾਂ ਦੀ ਗੱਲ ਕਰ ਲੈਂਦੇ।
ਹੂੰ
ਤੁਸੀਂ ਵਰਡ ਯੂਜ਼ ਕੀਤਾ ਏਜੰਟ, ਮੈਨੂੰ ਥੋੜਾ ਜਿਹਾ ਪਿੰਚ ਕੀਤਾ ਕਿਉਂਕਿ ਇੱਕ ਕੰਸਲਟੈਂਟ ਹੈ, ਇੱਕ ਏਜੰਟ ਹੈ, ਦੋ ਤਰੀਕੇ ਦੇ ਬੰਦੇ ਨੇ।
ਨਹੀਂ ਪਰ ਉਹ ਐ ਨਾ, ਜਦੋਂ ਕਿਸੇ ਵੀ ਕੰਮ ਦੇ ਵਿੱਚ ਕੋਈ ਮਾੜਾ ਬੰਦਾ ਰਲ ਜਾਂਦਾ ਤਾਂ ਫਿਰ ਉਹ ਸਾਰਿਆਂ ਨੂੰ ਲੋਕੀ ਇੱਕ ਨਜ਼ਰ ਨਾਲ ਹੀ ਦੇਖਣ ਲੱਗ ਜਾਂਦੇ ਆ।
ਇਹ ਤੇ ਰਿਐਲਿਟੀ ਹੈ, ਇਹ 'ਚ ਕੋਈ ਗਲਤ ਰਾਏ ਨਹੀਂ ਤੁਹਾਡੀ, ਬਟ ਐਕਚੁਅਲ ਰਿਐਲਿਟੀ ਕੀ ਹੈ?
ਹੂੰ
ਰਿਐਲਿਟੀ ਇਹ ਹੈ, ਦੋ ਤਰੀਕੇ ਦੇ ਬੰਦੇ ਇਸ ਟਾਈਮ ਤੇ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ, ਇੱਕ ਏਜੰਟ ਤੇ ਇੱਕ ਕੰਸਲਟੈਂਟ।
ਹੂੰ ਹੂੰ
ਇੱਕ ਐਜੂਕੇਸ਼ਨ ਕੰਸਲਟੈਂਟ ਹੈ ਤੇ ਇੱਕ ਏਜੰਟ ਹੈ। ਏਜੰਟ ਕੋਲ ਜਾਓਗੇ, ਏਜੰਟ ਨੇ ਸਿਰਫ ਤੁਹਾਡੇ ਕੋਲ ਪਾਸਪੋਰਟ ਮੰਗਣਾ, ਹੋਰ ਕੁਝ ਨਹੀਂ ਮੰਗਣਾ।
ਹੂੰ
ਨਾ ਉਹਨੇ ਵੇਖਣਾ ਤੁਹਾਡੀ ਐਜੂਕੇਸ਼ਨ ਕੀ ਹੈ, ਨਾ ਉਹਨੇ ਵੇਖਣਾ ਤੁਹਾਡਾ ਫੈਮਿਲੀ ਬੈਕਗ੍ਰਾਉਂਡ ਕੀ ਹੈ।
ਹੂੰ ਹੂੰ
ਦੋ ਗੱਲਾਂ ਹੁੰਦੀਆਂ ਏਜੰਟਾਂ ਕੋਲ, ਪਾਸਪੋਰਟ ਦੇ ਦਿਓ, 30 ਲੱਖ ਰੁਪਇਆ ਲਵਾਂਗੇ, 50 ਲੱਖ ਰੁਪਇਆ ਲਵਾਂਗੇ, ਬੰਦਾ ਤੁਹਾਡਾ ਪਹੁੰਚਾ ਦਾਂਗੇ।
ਹੂੰ ਹੂੰ
ਹੁਣ ਉਹ ਬੰਦਾ ਪਹੁੰਚਣਾ ਕਿੱਦਾਂ, ਸਿੱਧੇ ਰੂਟ ਪਹੁੰਚਣਾ ਕਿ ਗਲਤ ਰੂਟ ਪਹੁੰਚਣਾ, ਇਹ ਤੇ ਨਾ ਤੁਹਾਨੂੰ ਕਿਸੇ ਨੇ ਸਹੀ ਤਰੀਕੇ ਦੱਸਣਾ। ਉਹ ਪਾਸਪੋਰਟ ਫੜ ਲਿਆ, ਤੁਸੀਂ ਵੀ ਨਿਊਜ਼ 'ਚ ਵੇਖਦੇ ਹੀ ਹੋ ਜਾਂ ਤੁਸੀਂ ਆਪ ਹੀ ਨਿਊਜ਼ 'ਚ ਲਾਉਂਦੇ ਹੋ ਕਿ ਅੱਜ ਇਸ ਮਾਂ ਦਾ ਇਹ ਪੁੱਤ ਮਰ ਗਿਆ ਜਾਂ ਅੱਜ ਇਸ ਮਾਂ ਨਾਲ ਇਹ ਹੋਇਆ ਜਾਂ ਇਸ ਕੰਸਲਟੈਂਟ ਨੇ ਇਸ ਬੱਚੇ ਨਾਲ ਇਹ ਕੀਤਾ। ਕਈਆਂ ਦਾ 10 ਲੱਖ ਮਰ ਗਿਆ, ਕਈਆਂ ਦਾ 15 ਲੱਖ ਮਰ ਗਿਆ, ਕਈਆਂ ਦਾ 50 ਲੱਖ ਮਰ ਗਿਆ, ਤੇ ਕਈ ਵਿਚਾਰੇ ਆਪਣੇ ਔਲਾਦ ਤੋਂ ਹੀ ਹੱਥ ਧੋ ਬੈਠੇ। ਉਹ ਕੰਮ ਕਰਦੇ ਏਜੰਟ। ਕੰਸਲਟੈਂਟ ਜਿਹੜਾ ਐਜੂਕੇਸ਼ਨ ਕੰਸਲਟੈਂਟ ਆ, ਬੜੇ ਨਾਮੀ ਧਾਮੀ ਬੰਦੇ ਨੇ। ਅਸੀਂ ਵੀ ਕਿੰਨਾ ਕਿਸੇ ਤੋਂ ਸਿੱਖਿਆ, ਸਾਡੇ ਗੁਰੂ ਨੇ, ਅਸੀਂ ਵੀ ਉਹਨਾਂ ਤੋਂ ਸਿੱਖਿਆ। ਅਸੀਂ ਅੱਜ ਤੱਕ ਇੱਕ ਚੀਜ਼ ਇਹ ਕਹਿੰਦੇ ਆ ਕਿ ਜਿਹੜੇ ਵੀ ਬੱਚਿਆਂ ਨੂੰ ਇੱਕ ਰਸਤਾ ਵਿਖਾਇਆ, ਭਾਵੇਂ ਉਹ ਕੈਨੇਡਾ ਸੀਗਾ, ਆਸਟ੍ਰੇਲੀਆ ਸੀ, ਯੂਕੇ ਸੀ, USA, ਕਿਸੇ ਵੀ ਕੰਟਰੀ ਭੇਜਿਆ, ਅੱਜ 6 ਤੋਂ 7 ਸਾਲ ਹੋ ਗਏ ਇਸ ਇੰਡਸਟਰੀ ਦੇ ਵਿੱਚ ਕੰਮ ਕਰਦਿਆਂ ਨੂੰ, ਅੱਜ ਤੱਕ ਕਿਸੇ ਵੀ ਬੱਚੇ ਨਾਲ ਪੈਸਿਆਂ ਨੂੰ ਲੈ ਕੇ ਜਾਂ ਗਲਤ ਗਾਈਡੈਂਸ ਦੇ ਕੇ ਉਹਨੂੰ ਗਲਤ ਰਾਹ ਭੇਜਣ ਦਾ ਕੰਮ ਨਹੀਂ ਕੀਤਾ। ਸਾਨੂੰ ਅੱਜ ਤੱਕ ਇਸੇ ਚੀਜ਼ ਦਾ ਮਾਣ।
ਤੁਸੀਂ ਨਹੀਂ ਕਹਿੰਦੇ ਆਪਣੇ ਉੱਥੇ ਕਿ 2 ਘੰਟੇ ਦੇ ਵਿੱਚ ਆਫਰ ਲੈਟਰ ਤੇ ਜੋ ਜਿਹੜੇ ਜਿਹੜੇ ਵੀ ਅੱਜਕੱਲ ਵੱਡੇ ਵੱਡੇ ਸਬਜ਼ ਬਾਗ ਦਿਖਾਏ ਜਾਂਦੇ ਨੇ ਕਿ ਬਸ ਵੀਜ਼ਾ ਲੱਗਿਆ ਲਓ।
ਵੇਖੋ ਸਰਕਾਰ, ਨਾ ਤੇ ਕਾਲਜ ਮੇਰੇ ਆਪਣੇ ਨੇ, ਨਾ ਸਰਕਾਰ ਮੇਰੀ ਆਪਣੀ ਹੈ ਤੇ ਨਾ ਸਰਕਾਰ ਦੇ ਰੂਲਸ ਐਂਡ ਰੈਗੂਲੇਸ਼ਨ ਜੋ ਬਣਾਏ ਗਏ ਉਹ ਮੈਨੂੰ ਪੁੱਛ ਕੇ ਬਣਾਏ ਜਾਂਦੇ ਆ। ਰਿਐਲਿਟੀ ਅੱਜ ਵੀ ਸੀ, ਪਹਿਲੇ ਵੀ ਸੀ ਤੇ ਆਉਣ ਵਾਲੇ ਸਮੇਂ ਦੇ ਹਰ ਇੱਕ ਸੋਸ਼ਲ ਵੈਬਸਾਈਟ ਦੇ ਉੱਤੇ ਅਵੇਲੇਬਲ ਹੈ। ਤੁਸੀਂ ਜਿਹੜੇ ਕਾਲਜ ਐਪਲੀਕੇਸ਼ਨ ਅਪਲਾਈ ਕਰ ਰਹੇ ਹੋ, ਉਹ 2 ਘੰਟਿਆਂ 'ਚ ਆਫਰ ਲੈਟਰ ਦੇ ਰਿਹਾ ਕਿ 2 ਹਫ਼ਤਿਆਂ 'ਚ ਦੇ ਰਿਹਾ, ਉਹਦੀ ਵੈਬਸਾਈਟ ਤੇ ਲਿਖਿਆ। ਪ੍ਰਾਈਵੇਟ ਕਾਲਜ ਦੀ ਆਫਰ ਲੈਟਰ ਅੱਧੇ ਘੰਟੇ 'ਚ, 2 ਘੰਟੇ 'ਚ, ਕਿਹੜੇ ਸਰਕਾਰੀ ਕਾਲਜ ਨੇ ਆਫਰ ਲੈਟਰ 2 ਘੰਟਿਆਂ 'ਚ ਦਿੱਤੀ? ਹਾਂ, ਇਹ ਨਹੀਂ ਕਹਿੰਦਾ ਨਹੀਂ ਆਈ, ਆ ਵੀ ਸਕਦੀ ਹੈ, ਪਰ ਉਹ ਕਿਸਮਤ ਵਾਲੇ ਆ ਜਿਹੜੇ ਵਿਚਾਰੇ 90-95% ਮਿਹਨਤ ਨਾਲ ਲੈ ਕੇ ਆਏ ਆ, 7-8 ਬੈਂਡ ਨੇ। ਕਈ ਵਾਰੀ ਕਾਲਜ ਦਿਆਲੂ ਹੋ ਗਏ, ਉਹਨਾਂ ਦੇ 2-2 ਘੰਟਿਆਂ 'ਚ ਵੀ ਆਫਰ ਲੈਟਰ ਦਿੰਦਾ। ਪਰ ਇਹਦੇ ਨਹੀਂ ਜੇ 100 ਬੱਚਾ ਪਾਸਪੋਰਟ ਲੈ ਕੇ ਗਿਆ ਤੇ 100 ਦੇ 100 ਬੱਚੇ ਨੂੰ ਉਹਨਾਂ ਨੇ 2 ਘੰਟਿਆਂ 'ਚ ਆਫਰ ਲੈਟਰ ਦੇ ਦਿੱਤੀ। ਉਹਦੇ ਪਿੱਛੇ ਰਿਐਲਿਟੀ ਕੀ ਹੈ? ਕੋਈ ਆ ਕੇ ਇਹ ਨਹੀਂ ਕਹੇਗਾ 2 ਘੰਟਿਆਂ 'ਚ ਸਰਕਾਰੀ ਕਾਲਜ ਦੀ ਆਫਰ ਲੈਟਰ ਦੇ ਲਓ, ਲੈ ਲਓ। ਪੁਆਇੰਟ ਇਹ ਸੀਗਾ, 2 ਘੰਟਿਆਂ 'ਚ ਆਫਰ ਲੈਟਰ ਦਵਾਂਗੇ। ਭਾਜੀ, ਆਫਰ ਲੈਟਰ ਸਰਕਾਰੀ ਦੀ ਦੇ ਰਹੇ ਹੋ ਕਿ ਪ੍ਰਾਈਵੇਟ ਦੀ ਦੇ ਰਹੇ ਹੋ, ਤਾਂ ਕਿਸੇ ਨੇ ਹਾਈਲਾਈਟ ਹੀ ਨਹੀਂ ਕੀਤਾ।
ਹਾਂ ਹਾਂ ਹਾਂ
4 ਲੱਖ ਚ ਕੈਨੇਡਾ ਦਾ ਵੀਜ਼ਾ, 3 ਲੱਖ ਚ ਕੈਨੇਡਾ ਦਾ ਵੀਜ਼ਾ, 2 ਲੱਖ ਚ ਕੈਨੇਡਾ ਦਾ ਵੀਜ਼ਾ, 1.5 ਲੱਖ ਚ ਕੈਨੇਡਾ ਦਾ ਵੀਜ਼ਾ, ਫ੍ਰੀ ਚ ਕੈਨੇਡਾ ਦਾ ਵੀਜ਼ਾ, ਜਾਂ GIC ਵੀ ਆਫਟਰ ਵੀਜ਼ਾ ਦੇ ਦਿਓ ਜੀ, ਫੀਸਾਂ ਵੀ ਆਫਟਰ ਵੀਜ਼ਾ ਦੇ ਦਿਓ। ਭਾਜੀ ਮੇਰੇ, ਕਿਹੜਾ ਪ੍ਰੋਟੋਕਾਲ ਹੈ ਕੈਨੇਡਾ ਐਮਬੈਸੀ ਦਾ, ਮੈਨੂੰ ਇਹ ਦੱਸੋ ਜਿਹ ਚ ਫੀਸਾਂ ਵੀ ਆਫਟਰ ਵੀਜ਼ਾ ਜਾਂਦੀ?
ਵੈਸੇ ਇਹ ਹੈ ਕੀ ਚੀਜ਼ ਆ ਫਿਰ ਇਹ ਸਾਰਾ ਕੁਝ? ਇਹ ਟਰੈਪ ਆ ਇਹ?
ਇਹ ਟਰੈਪ ਨਹੀਂ ਹੈ, ਵੇਖੋ, ਇਹ ਕਾਰੋਬਾਰ ਹੈ। ਜਿਹੜੇ ਵਿਚਾਰੇ ਦੀ ਪ੍ਰੋਫਾਈਲ ਐਲੀਜੀਬਲ ਨਹੀਂ ਹੈਗੀ ਤੇ ਜਿੰਨੇ ਮਾਪਿਓ ਦੇ ਗਲੇ 'ਚ ਅੰਗੂਠ ਦਿੱਤਾ ਕਿ ਮੈਂ ਜਾਣਾ ਹੀ ਜਾਣਾ, ਤੇ ਮਾਪਿਓ ਵਿਚਾਰੇ ਕੀ ਕਰਨ? ਕਈਆਂ ਨੂੰ ਏਜੰਟ ਟੱਕਰਦੇ ਆ, ਕਈਆਂ ਨੂੰ ਐਜੂਕੇਸ਼ਨ ਕੰਸਲਟੈਂਟ ਟੱਕਰਦਾ। ਜਿਹਨੂੰ ਕੰਸਲਟੈਂਟ ਟੱਕਰਦਾ, ਉਹ ਹੱਥ ਜੋੜ ਕੇ ਪਾਸਪੋਰਟ ਵਾਪਸ ਦੇ ਦਿੰਦਾ ਕਿ ਭਰਾ, ਮੈਂ ਤੇਰੀ ਪ੍ਰੋਫਾਈਲ ਕਰਨ ਜੋਗਾ ਨਹੀਂ ਜਾਂ ਮੈਂ ਤੇਰੀ ਪ੍ਰੋਫਾਈਲ ਕਰਨ ਦੇ ਲਾਇਕ ਨਹੀਂ, ਤੂੰ ਮੇਰਾ ਭਰਾ ਕਿਤੋਂ ਹੋਰ ਫਾਈਲ ਲਾ
ਤੁਸੀਂ ਕੈਟਾਗਰੀਆਂ ਬਣਾਤੀ ਏਜੰਟ ਤੇ ਕੰਸਲਟੈਂਟ ਦੀ।
ਵਧੀਆ ਭਾਜੀ, ਬਣੀਆਂ ਹੋਣਗੀਆਂ, ਡਿਫਰੈਂਸ਼ੀਏਸ਼ਨ ਉਹ ਪਤਾ ਲੱਗੇਗਾ ਆਪਾਂ ਨੂੰ ਡਿਫਰੈਂਸ ਕੀ ਹੈ, ਉਸ ਅਕੋਰਡਿੰਗ ਹੀ ਬੰਦਾ ਸਿਲੈਕਟ ਕਰਕੇ ਆਪਣੀ ਐਪਲੀਕੇਸ਼ਨ ਲਾਉਣ ਜਾਏਗਾ।
ਭਾਈਚਾਰਾ ਤੁਹਾਡਾ ਨਾਰਾਜ਼ ਨਾ ਹੋ ਜੇ, ਦੇਖੋ।
ਭਾਜੀ ਵੇਖੋ, ਜਿਹਨੂੰ
ਇੰਨਾ ਜੇ ਓਪਨਲੀ ਬੰਦਾ ਬੋਲੇ, ਕਈ ਵਾਰੀ ਗੁੱਸਾ ਕਰ ਦਿੰਦੇ।
ਵੇਖੋ, ਨਾਰਾਜ਼ ਉਹਨਾਂ ਨੇ ਹੋਣਾ ਜਿਹੜੇ ਐਕਚੁਅਲੀ ਕੰਮ ਕਰ ਰਹੇ ਆ।
ਜਿਹੜੀ ਪ੍ਰੋਫਾਈਲ ਐਲੀਜੀਬਲ ਨਹੀਂ ਹੈਗੀ, ਮੈਨੂੰ ਇਹ ਦੱਸਿਓ ਮੈਂ ਕਿੱਥੇ ਗਲਤ ਹਾਂ, ਤੇ ਜਿਹੜੇ ਸੁਣ ਰਹੇ ਉਹ ਵੀ ਕਹਿ ਦੇਣ ਜੇ ਮੈਂ ਇੱਥੇ ਗਲਤ ਹਾਂ। ਜਿਹੜੇ ਐਪਲੀਕੇਸ਼ਨਾਂ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਰੱਬ ਲੱਗ ਗਏ ਹਾਂ ਕਿ ਪਾਸਪੋਰਟ ਦਿੱਤਾ, ਸਵੇਰੇ ਜਹਾਜ਼ ਖੜਾ, ਹੁਣੇ ਜਹਾਜ਼ ਦੀ ਸੀਟ ਬੁੱਕ ਕਰਾਤੀ ਤੇ ਸਵੇਰੇ ਜਹਾਜ਼ ਬਹੋ ਤੇ ਜਾਓ। ਸੋ ਗੁੱਸਾ ਉਹਨਾਂ ਨੂੰ ਅੱਜ ਦੇ ਟਾਈਮ ਦੇ ਉੱਤੇ ਲੱਗਣਾ ਜਿਹੜੇ ਐਕਚੁਅਲ 'ਚ ਕੰਮ ਕਰ ਰਹੇ ਆ। ਚੰਗੇ ਭਲੇ ਬੰਦੇ ਨੂੰ ਜਿਹੜਾ ਵਾਈਟ ਕਾਲਰ ਕੰਮ ਕਰ ਰਿਹਾ, ਜਿਹਨੇ ਆਪਣੀ ਮਿਹਨਤ ਨਾਲ ਵੀਜ਼ੇ ਲਵਾਏ ਆ ਜਾਂ ਆਪ ਜਿਹਨੂੰ ਨੌਲੇਜ ਸੀਗੀ ਉਹਨੇ ਵੀਜ਼ੇ ਲਵਾਏ, ਉਹਨੂੰ ਗੁੱਸਾ ਨਹੀਂ ਲੱਗੇਗਾ। ਗੁੱਸਾ ਉਹਨੂੰ ਲੱਗੇਗਾ ਜਿਹਨੇ ਫਾਈਲਾਂ ਫੜ ਕੇ ਅੱਗੇ ਦਿੱਤੀਆਂ। ਗੁੱਸਾ ਉਹਨੂੰ ਲੱਗੇਗਾ ਜਿਹਨੇ ਵੀਜ਼ੇ ਲਵਾਏ ਬਿਨਾਂ ਏਅਰਪੋਰਟਾਂ ਤੋਂ ਬੱਚੇ ਚੜ੍ਹਾਤੇ। ਹੁਣ ਜ਼ਿਆਦਾ ਓਪਨਲੀ ਜਾਵਾਂਗਾ ਤੇ ਸ਼ਾਇਦ ਕੋਈ ਨਾ ਕੋਈ ਸੱਚੀ ਜ਼ਿਆਦਾ ਗੁੱਸਾ ਨਾ ਕਰ ਜੇ। ਸੋ ਐਕਚੁਅਲ ਰਿਐਲਿਟੀ ਇਹਦੇ ਪਿੱਛੇ ਕੀ ਹੈ, ਬਹੁਤ ਲੂਪ ਹੋਲਸ ਨੇ ਸਾਡੇ ਕੰਮ ਦੇ ਵਿੱਚ।
ਮਤਲਬ ਆਪਾਂ ਇਹ ਚੀਜ਼ ਕਹੀਏ ਕਿ ਪਤਾ ਹੁੰਦਾ ਵਾ, ਕੰਸਲਟੈਂਟ ਕਹਿ ਲਓ, ਏਜੰਟ ਕਹਿ ਲਓ, ਪਤਾ ਹੁੰਦਾ ਜਦੋਂ ਮੈਂ ਤੁਹਾਡੇ ਕੋਲ ਆਇਆ ਵੀਜ਼ਾ ਲੈ ਕੇ ਜਾਂ ਕੋਈ ਬੱਚਾ ਆਇਆ, ਪਤਾ ਲੱਗ ਜਾਂਦਾ ਪਹਿਲੀ ਨਜ਼ਰੇ ਦੇਖ ਕੇ ਕਿ ਇਹਦਾ ਬਣਨਾ ਵਾ ਕਿ ਇਹ ਮੁਰਗਾ ਵਾ।
ਵੇਖੋ, ਮੁਰਗਾ ਬਣਿਆ 30 ਲੱਖ ਦੇ ਦੇਗਾ, ਅਸਲ ਐਪਲੀਕੇਸ਼ਨ ਹੋਏਗੀ, ਸਹੀ ਐਪਲੀਕੇਸ਼ਨ ਹੋਏਗੀ ਤੇ 30,000 ਰੁਪਈਆ ਦੇ ਦੇਗਾ।
ਹੂੰ ਹੂੰ ਹੂੰ
ਹੁਣ ਬੜੇ ਜਣੇ 30 ਲੱਖ ਪਿੱਛੇ ਕੰਮ ਕਰਦੇ, 30,000 ਪਿੱਛੇ ਨਹੀਂ ਕਰਦੇ। ਅਸੀਂ ਇਹ ਸੋਚ ਲੈ ਕੇ ਚੱਲਦੇ ਹਾਂ ਤੇ ਬੜੇ ਜਣੇ ਨਾਲ ਕੰਸਲਟੈਂਟ ਭਰਾ ਹੋਰ ਨੇ ਜਿਨ੍ਹਾਂ ਨਾਲ ਆਪਾਂ ਬੈਠ ਕੇ ਇਹੋ ਚਰਚਾ ਹੋ ਰਹੀ ਹੁੰਦੀ ਹੈ ਕਿ ਸੁੱਖ ਦੀ ਨੀਂਦ ਉਦੋਂ ਸੋ ਸਕਦੇ ਆ ਜਦੋਂ ਕਿਸੇ ਦਾ ਬੱਚਾ, ਕਿਸੇ ਦੀ ਔਲਾਦ, ਜਿਨ੍ਹਾਂ ਨੇ 20-25 ਸਾਲ ਪਾਲਿਆ, ਜੰਮਿਆ ਪਾਲਿਆ, ਉਹਨਾਂ ਨੂੰ ਸਾਰਾ ਕੁਝ ਸਿਖਾ ਕੇ ਇੱਥੇ ਇੱਕ ਲੈਵਲ ਤੱਕ ਲਿਆਂਦਾ, ਉਹਨੂੰ ਸਹੀ ਤਰੀਕੇ ਇੱਕ ਕੰਟਰੀ ਤੋਂ ਦੂਜੀ ਕੰਟਰੀ ਪਹੁੰਚਾ ਦਈਏ, ਫਿਰ ਤੇ ਆਰਾਮ ਨਾਲ ਸੋ ਸਕਦੇ ਆ। ਹੁਣ ਇੱਕ ਨਾ ਆਉਣ ਵਾਲੇ ਸਮੇਂ ਦੇ ਅਗਲੀ ਕਨਵਰਸੇਸ਼ਨ ਦੇ ਵਿੱਚ ਇੱਕ ਚੀਜ਼ ਹੋਰ ਡਿਸਕਸ ਕਰਾਂਗੇ ਕਿ ਇੱਕ ਕਾਰੋਬਾਰ ਸ਼ੁਰੂ ਹੁੰਦਾ ਸਵੇਰੇ 9:30 ਤੋਂ ਲੈ ਕੇ ਸ਼ਾਮੀ 6 ਵਜੇ ਤੱਕ, ਇੱਕ ਕਾਰੋਬਾਰ ਸ਼ੁਰੂ ਹੁੰਦਾ ਰਾਤੀ 10 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ। ਦੋ ਤਰੀਕੇ ਦੀਆਂ ਇਮੀਗ੍ਰੇਸ਼ਨ ਦਾ। ਜਿਹੜੀ 9:30 ਤੋਂ 5:30 ਵਜੇ ਤੱਕ ਕੰਮ ਕਰ ਰਹੀ ਹੈ, ਉਹ ਸੁੱਖ ਨਾਲ ਸ਼ਾਇਦ ਕਿਤੇ ਨਾ ਕਿਤੇ ਸਹੀ ਕੰਮ ਕਰ ਰਹੀ ਹੈ। ਜਿਹੜੀ ਰਾਤੀ 10 ਵਜੇ ਤੋਂ ਲੈ ਕੇ ਤੇ ਸਵੇਰੇ 5 ਵਜੇ ਤੱਕ ਕੰਮ ਇਮੀਗ੍ਰੇਸ਼ਨ 'ਚ ਨਹੀਂ ਕਰ ਰਹੀ, ਰਸਤੇ ਲੱਭ ਰਹੀ ਹੈ ਕਿ ਬੰਦੇ ਨੂੰ ਕਿੱਥੋਂ ਕਿੱਦਾਂ ਪਹੁੰਚਾਉਣਾ ਤੇ ਕਿਹੜੇ ਰੂਟ ਤੋਂ ਕਿੱਦਾਂ ਪਹੁੰਚਾਉਣਾ। ਮੈਂ ਅਪੀਲ ਇਹੋ ਕਰਦਾ ਸਰਕਾਰ ਅੱਗੇ ਕਿ ਇਹੋ ਜਿਹੇ ਬੰਦਿਆਂ ਨੂੰ ਟਾਰਗੇਟ ਕੀਤਾ ਜੇ, ਨਾ ਕਿ ਸਾਰੇ ਕੰਸਲਟੈਂਟਸ ਨੂੰ ਟਾਰਗੇਟ ਕੀਤਾ ਜੇ ਕਿ ਇਮੀਗ੍ਰੇਸ਼ਨ ਮਾਫੀਆ।
ਕਦੇ ਕਦੇ ਦੁੱਖ ਵੀ ਲੱਗਦਾ ਵਾ ਕਿ ਆ ਜਿਹੜਾ ਤੁਸੀਂ ਵਰਡ ਯੂਜ਼ ਕੀਤਾ ਇਮੀਗ੍ਰੇਸ਼ਨ ਮਾਫੀਆ, ਅੱਗੇ ਰੇਤਾ ਰੂਤਾ ਮਾਫੀਆ ਤਾਂ ਬਹੁਤ ਚੱਲਦਾ ਸੀ, ਇਮੀਗ੍ਰੇਸ਼ਨ ਮਾਫੀਆ ਜਦੋਂ ਸਾਰਿਆਂ ਨੂੰ ਇੱਕੋ ਕਿੱਲੇ ਨਾਲ ਬੰਨ੍ਹ ਲਿਆ ਜਾਂਦਾ, ਜਿਵੇਂ ਤੁਸੀਂ ਸ਼ੁਰੂਆਤ 'ਚ ਕਿਹਾ ਕਿ ਪਿੰਚ ਕੀਤਾ,
ਇੱਕੋ ਕਿੱਲੇ ਨਾਲ ਨਾ ਇੱਕੋ ਕਿੱਲੇ ਨਾਲ ਨਾ ਇਹ ਬੰਨਿਆ ਜਾਂਦਾ, ਇਮੀਗ੍ਰੇਸ਼ਨ ਵਾਲੇ ਤੇ ਚੋਰ ਨੇ।
ਹੂੰ ਹੂੰ
ਬੜੇ ਜਣਿਆਂ ਦੇ ਲਾਈਵ ਵੇਖਦੇ ਆ ਜਾਂ ਬੜਾ ਕੁਝ ਵੇਖਦੇ ਆ, ਬੜੇ ਜਣੇ ਬੜੇ ਬੱਚੇ ਵੀ ਥੱਲੇ ਕਮੈਂਟ ਕਰਦੇ ਆ, ਚੋਰ ਨੇ ਇਹ, ਫਲਾਣਾ ਨੇ ਇਹ, ਢਮਕਾਣੇ ਨੇ। ਯਾਰ ਭਾਜੀ, ਮੇਰਾ ਇੱਕ ਕੁਐਸਚਨ ਹੈ, ਹਰ ਇੱਕ ਬੱਚੇ ਤੋਂ ਵੀ ਹੈ, ਹਰ ਇੱਕ ਮਾਪਿਓ ਤੋਂ ਵੀ ਹੈ। ਤੁਸੀਂ ਕਿਸੇ ਕੰਸਲਟੈਂਟ ਦੇ ਆਫਿਸ 'ਚ ਗਏ, ਭਾਜੀ, ਕਿਸੇ ਨੇ ਬਾਂਹ ਫੜ ਕੇ ਤੁਹਾਡਾ ਪਾਸਪੋਰਟ ਤੇ ਨਹੀਂ ਖੋਹ ਲਿਆ ਤੁਹਾਡੇ ਤੋਂ? ਆਪਣੀ ਮਰਜ਼ੀ ਨਾਲ ਦੇ ਕੇ ਆਏ। ਐਜੂਕੇਸ਼ਨ ਕੰਸਲਟੈਂਟ ਕੋਲ ਗਏ ਨਹੀਂ ਕਿਉਂਕਿ ਉਹਨੇ ਹੱਥ ਜੋੜ ਕੇ ਪਾਸਪੋਰਟ ਵਾਪਸ ਦੇ ਦਿੱਤਾ। ਜਿਹੜਾ ਏਜੰਟ ਕੋਲ ਚੱਲ ਗਏ, ਜਿਹਨੇ ਧੱਕੇ ਨਾਲ ਭੇਜਣਾ ਸੀਗਾ, ਉਹਨੇ ਕੱਲ ਨੂੰ ਪੈਸੇ ਮਾਰ ਲਏ ਜਾਂ ਬੰਦਾ ਨਹੀਂ ਚੜਾ ਪਾਇਆ, ਉਹਨੇ ਕੀ ਕਰਨਾ? ਜੇ ਕੋਈ ਬੰਦਾ ਸਹੀ ਗੱਲਾਂ ਵੀ ਕਰ ਰਿਹਾ ਨਾ, ਉਹਦੇ ਥੱਲੇ ਵੀ ਕਮੈਂਟ ਕਰੀ ਜਾਣਾ ਫਲਾਣੇ ਨੇ ਇਦਾਂ ਨੇ, ਇਹਨਾਂ ਨੇ ਇਹ ਕੀਤਾ, ਉਦਾਂ ਕੀਤਾ। ਅਸੀਂ ਬੜੀ ਵਾਰੀ ਮਿਲੇ ਆ ਇਸ ਚੈਨਲ ਦੇ ਉੱਤੇ, ਮੈਂ ਬੜੀ ਵਾਰੀ ਉਦਾਂ ਵੀ ਮੈਸੇਜ ਕਨਵੇ ਕਰਦਾ ਕਿ ਭਾਜੀ ਮੇਰੇ ਕੋਈ ਜਹਾਜ਼ ਨਹੀਂ ਲੱਗੇ ਮੇਰੇ ਏਅਰਪੋਰਟ ਦੇ ਉੱਤੇ।
ਕਿ ਕੈਨੇਡਾ ਦਾ ਮੈਂ ਵੱਖਰਾ ਜਹਾਜ਼ ਖੜਾ ਕਰਕੇ ਬੈਠਾ, ਦਿੱਲੀ ਏਅਰਪੋਰਟ ਤੇ ਮੇਰੇ ਯੂਕੇ ਆਸਟ੍ਰੇਲੀਆ ਦੇ ਖੜੇ ਨੇ, ਮੇਰਾ ਕੋਈ ਜਹਾਜ਼ ਨਹੀਂ ਖੜਾ। ਪ੍ਰੋਫਾਈਲ ਐਲੀਜੀਬਲ ਹੈ, ਗਲੋਬਲ ਸਕਾਈਲਾਈਨ ਕੋ ਆ ਕੇ ਆਪਣੀ ਐਪਲੀਕੇਸ਼ਨ ਅਪਲਾਈ ਕਰੋ। ਪ੍ਰੋਫਾਈਲ ਐਲੀਜੀਬਲ ਨਹੀਂ ਹੈਗੀ, ਮੈਂ ਏਜੰਟੀ ਨਹੀਂ ਕਰਦਾ ਭਾਜੀ। ਮੈਂ ਜੈਨੂਇਨ ਪ੍ਰੋਫਾਈਲ ਹੋਏਗੀ, ਐਲੀਜੀਬਲ ਪ੍ਰੋਫਾਈਲ ਹੋਏਗੀ, ਤੁਹਾਡਾ ਸਾਰਿਆਂ ਦਾ ਮੋਸਟ welcome ਹੈ ਗਲੋਬਲ ਸਕਾਈਲਾਈਨ ਦੇ ਅੰਦਰ।
ਮੋੜ ਵੀ ਦਿੰਦੇ ਹੋ ਫਿਰ, ਕਹਿ ਦਿੰਦੇ ਹੋ ਉੱਥੇ ਕਿ ਹੋਣਾ ਨਹੀਂ ਜਾਂ ਪ੍ਰੋਫਾਈਲ ਵਧੀਆ ਕਰਕੇ ਲਿਆਓ।
ਭਾਜੀ ਕੀ ਕਰਾਂਗਾ ਪਾਸਪੋਰਟ ਰੱਖ ਕੇ? ਕੀ ਕਰਾਂਗੇ ਪਾਸਪੋਰਟ ਰੱਖ ਕੇ? ਜਾਂ ਪਾਸਪੋਰਟ ਰੱਖ ਲਾਂਗੇ ਜਾਂ ਇਹ ਵੇਖ ਲਾਂਗੇ, ਚਲੋ ਅੱਜ ਮੈਂ ਰੇਂਜ ਰੋਵਰ ਸੋਚੀ ਆ, ਰਸਤੇ 'ਚ ਆਉਂਦਾ ਹੁੰਦਾ ਸੋਚ ਰਿਹਾ ਕਿ ਚੱਲ ਰੇਂਜ ਰੋਵਰ ਲੈ ਲਈਏ। ਹੁਣ ਰੇਂਜ ਰੋਵਰ ਦੋ ਤਰੀਕੇ ਨਾਲ ਲਿੱਤੀ ਜਾਣੀ ਹੈ, ਜਾਂ ਤਾਂ 2 ਸਾਲ ਮਿਹਨਤ ਕਰ ਲਈਏ ਤੇ ਜਾਂ 2 ਕੁ ਮਹੀਨੇ ਲੋਕਾਂ ਕੋਲ ਪੈਸੇ ਲੈ ਲਈਏ ਕਿ ਭਾਜੀ 10 ਲੱਖ ਸਿਕਿਉਰਿਟੀ ਲੱਗਣੀ, 15 ਲੱਖ। ਕਿਹੜੀ ਇਹੋ ਜਿਹੀ ਇਮੀਗ੍ਰੇਸ਼ਨ ਹੈ ਜਾਂ ਕਿਹੜੀ ਇਹੋ ਜਿਹੀ ਕੰਟਰੀ ਦਾ ਪ੍ਰੋਟੋਕੋਲ ਹੈ ਜਿੱਥੇ 15 ਲੱਖ ਰੁਪਇਆ ਸਿਕਿਉਰਿਟੀਆਂ ਜਾਂਦੀਆਂ?